ਲੈ ਓਏ ਡੁੱਡਿਆ, ਅੱਜ ਹੀ ਵਾਹੀ ਦਾ ਸਵਾਦ, ਕੱਥੂ ਨੇ ਗੱਲ ਸ਼ੁਰੂ ਕਰਨ ਵਜੋਂ ਕਿਹਾ। ਫਿਕਰ ਨਾ ਕਰ, ਆਪਾਂ ਡੋਲਦੇ ਨਹੀਂ, ਡੁੱਡੇ ਨੇ ਅੱਗੋਂ ਬੜੇ ਹੌਸਲੇ ਨਾਲ ਉੱਤਰ ਦਿੱਤਾ। ਮਾਘ ਦਾ ਪਹਿਲਾ ਪੱਖ ਸੀ। ਸਰਦੀ ਆਪਣੇ ਭਰ ਜੋਬਨ ਤੇ ਸੀ। ਮੀਂਹ ਪੈ ਰਿਹਾ ਸੀ, ਬੜਾ ਤੇਜ਼ ਠੱਕਾ ਵਗ ਰਿਹਾ ਸੀ। ਪਤਲੇ ਬਿਰਛ ਝੁਕ-ਝੁਕ ਕੇ ਧਰਤੀ ਨੂੰ ਨਮਸਕਾਰ ਕਰ ਰਹੇ ਸਨ। ਸਾਹਮਣੇ ਆਕੜਨ ਵਾਲੇ ਰੁੱਖਾਂ ਦੇ ਟਾਹਣ ਟੁੱਟ-ਟੁੱਟ ਕੇ ਡਿੱਗ ਰਹੇ ਸਨ। ਕਈ ਮੁੱਢੋਂ ਉਖੜ ਕੇ ਧਰਤੀ ਤੇ ਆ ਪਏ ਸਨ। ਬੱਦਲਾਂ ਨੇ ਹਨੇਰੀ ਰਾਤ ਨੂੰ ਹੋਰ ਡਰਾਉਣੀ ਬਣਾ ਦਿੱਤਾ ਸੀ। ਅਜਿਹੇ ਭਿਆਨਕ ਸਮੇਂ ਕੱਥੂ ਤੇ ਡੁੱਡਾ ਖੇਤ ਨੂੰ ਤੁਰੇ ਜਾ ਰਹੇ ਸਨ। ਕੱਥੂ ਦੇ ਹੱਥ ਵਿੱਚ ਜਗਦੀ ਲਾਲਟੈਣ ਸੀ। ਹਵਾ ਦੇ ਬੁੱਲੇ ਨਾਲ ਸ਼ੀਸ਼ੇ ਦੇ ਪਰਦੇ ਅੰਦਰ ਵੀ ਉਹਦੀ ਲੋਅ ਕੰਬ ਰਹੀ ਸੀ। ਕਦੇ ਉਹਦਾ ਚਾਨਣ ਡੰਡੀ ਤੇ ਪੈਂਦਾ ਤੇ ਕਦੇ ਸਗੋਂ ਹੋਰ ਹਨੇਰੇ ਨੂੰ ਗੂੜ੍ਹਾ ਕਰ ਦਿੰਦਾ। ਚਾਨਣ ਪਿੱਛੋਂ ਹਨੇਰਾ ਸਦਾ ਸੰਘਣਾ ਹੋਇਆ ਕਰਦਾ ਹੈ ਤੇ ਦੋਵੇਂ ਕਾਮੇ ਠੇਡੇ ਖਾਂਦੇ, ਸੰਭਲਦੇ, ਵੱਟਾਂ ਤੋਂ ਬਚਦੇ ਤੁਰੇ ਜਾ ਰਹੇ ਸਨ। ਅਜਿਹੇ ਸਮੇਂ ਅੰਦਰ ਗਰਮ ਸੋਤਾਂ ਵਿੱਚ ਸੁੱਤੇ ਹੋਏ ਲੋਕ ਬੁੱਕਲ 'ਚੋਂ ਬਾਹਰ ਮੂੰਹ ਕੱਢਣ ਦਾ ਹੀਆ ਨਹੀਂ ਸਨ ਕਰ ਸਕਦੇ। ਪਾਲਾ ਆਂਹਦਾ ਸੀ, ਮੈਂ ਅੱਜੋ ਹੀ ਹਾਂ। ਮਾਘ, ਮੀਂਹ ਤੇ ਠੱਕਾ। ਪੰਜਾਬ ਦੇ ਮੈਦਾਨ ਹਿਮਾਲੇ ਦੀ ਚੋਟੀ ਬਣੇ ਹੋਏ ਸਨ। ਉਹ ਦੋਵੇਂ ਫਿਰ ਵੀ ਤੁਰੇ ਜਾ ਰਹੇ ਸਨ। ਦੋਹਾਂ ਨੇ ਤੂੜੀ ਢੋਣ ਵਾਲੇ ਭੂਰਿਆਂ ਦੇ ਝੁੰਬ ਮਾਰੇ ਹੋਏ ਸਨ। ਦੋਹਾਂ ਦੇ ਹੱਥਾਂ ਵਿੱਚ 6-6 ਫੁੱਟ ਲੰਮੀਆਂ ਡਾਂਗਾਂ ਤੇ ਮੋਢਿਆਂ ਉੱਤੇ ਕਹੀਆਂ ਸਨ। ਕੱਥੂ ਦੇ ਪੈਰੀਂ ਠੈਬਕਣੀ ਜੁੱਤੀ ਸੀ, ਜਿਸ ਨੂੰ ਕਈ ਥਾਵਾਂ ਤੇ ਗੰਢ ਲੱਗੇ ਹੋਏ ਸਨ। ਉਹ ਇਤਿਹਾਸਕ ਜੁੱਤੀ ਵਾਰ-ਵਾਰ ਮੋਚੀ ਦੀ ਸੇਵਾ ਪ੍ਰਾਪਤ ਕਰਦੀ ਹੋਈ ਵੀ ਕਿਤੋਂ ਨਾ ਕਿਤੋਂ ਟੁੱਟੀ ਹੀ ਰਹਿੰਦੀ ਸੀ। ਡੁੱਡੇ ਦੀ ਜੁੱਤੀ ਕੁਝ ਖਾਸ ਨਮੂਨੇ ਦੀ ਹੁੰਦੀ ਸੀ। ਉਹ ਨਵੀਂ ਤੇ ਪੁਰਾਣੀ ਇੱਕੋ ਜਿਹੀ ਹੀ ਜਾਪਦੀ ਸੀ। ਸਭ ਤੋਂ ਵੱਡਾ ਸੁੱਖ ਉਹਦਾ ਇਹ ਸੀ ਕਿ ਉਹਦੇ ਚੁਰਾਏ ਜਾਣ ਦਾ ਕੋਈ ਖ਼ਤਰਾ ਨਹੀਂ ਸੀ। ਉਹ ਭਾਵੇਂ 10 ਦਿਨ ਸੁੰਨੀ ਪਈ ਰਹੇ, ਕੋਈ ਦੁੱਧ ਪੁੱਤ ਵਾਲਾ ਉਹਦੇ ਵੱਲ ਬੁਰੀ ਨਜ਼ਰ ਨਾਲ ਵੇਖਣ ਦਾ ਹੀਆ ਨਾ ਕਰਦਾ। ਇਹ ਵੀ ਇੱਕ ਵਿਸ਼ੇਸ਼ਤਾ ਹੈ। ਦੋਵੇਂ ਤੁਰੇ ਜਾ ਰਹੇ ਸਨ ਕਿਉਂਕਿ ਅੱਜ ਉਹਨਾਂ ਦੇ ਪਾਣੀ ਦੀ ਵਾਰੀ ਸੀ। ਹਾਂ, ਪਾਣੀ ਦੀ ਵਾਰੀ ਉਹਨਾਂ ਦੀ ਸੀ। ਭਾਵੇਂ ਪਾਣੀ ਨਾਲ ਪੈਦਾ ਹੋਣ ਵਾਲੇ ਅਨਾਜ ਦਾ ਮਾਲਕ ਲੱਖਾ ਸਿੰਘ ਸੀ। ਨਹਿਰੀ ਪਾਣੀ ਦੀਆਂ ਵਾਰੀਆਂ ਪੱਕੀਆਂ ਬੱਝੀਆਂ ਹੋਈਆਂ ਸਨ। ਵੰਡ ਇਹ ਸੀ ਕਿ ਹਰ ਘਰ ਦੀ ਵਾਰੀ ਆਪਸ ਵਿੱਚ ਦਿਨ ਰਾਤ ਬਦਲ ਕੇ ਆਇਆ ਕਰਦੀ। ਲੱਖਾ ਸਿੰਘ ਤੇ ਨੰਬਰਦਾਰ ਇੱਕੋ ਘਰਾਣਾ ਸਨ। ਦੋਹਾਂ ਘਰਾਂ ਦੀ ਵਾਰੀ ਸਾਂਝੀ ਸੀ। ਪਿਛਲੀ ਵਾਰੀ ਲੱਖਾ ਸਿੰਘ ਦੀ ਦਿਨੇ ਆਈ ਸੀ, ਇਹ ਵਾਰੀ ਉਹਨਾਂ ਰਾਤ ਦੇ 10 ਵਜੇ ਤੋਂ ਲਾਉਣੀ ਸੀ। ਵਾਰਾਬੰਦੀ ਦਾ ਸਹਿਕਵਾਂ ਪਾਣੀ ਛੱਡਿਆ ਨਹੀਂ ਸੀ ਜਾ ਸਕਦਾ। ਦਰਿਆ ਵਿੱਚ ਪਾਣੀ ਘੱਟ ਹੋਣ ਕਰਕੇ ਮਹੀਨੇ ਵਿੱਚ ਸਿਰਫ਼ 14 ਦਿਨ ਨਹਿਰ ਵਗਦੀ ਸੀ। ਜਿਹੜੀਆਂ ਕਣਕਾਂ ਇਸ ਵਾਰੀ ਭਰ ਗਈਆਂ, ਉਹ ਕੁਝ ਦੇ ਜਾਣਗੀਆਂ, ਬਾਕੀਆਂ ਨੇ ਮਾਮਲਾ ਵੀ ਪੂਰਾ ਨਹੀਂ ਕਰਨਾ। ਅਨੋਖਾ ਵਪਾਰ ਹੈ ਵਾਹੀ ਵੀ, ਕੁਝ ਰੱਬ ਦੇ ਆਸਰੇ, ਕੁਝ ਹਾਕਮਾਂ ਦੇ ਆਸਰੇ। ਕਿਸੇ ਲਾਗਤਬਾਜ਼ੀ ਜਾਂ ਅਣਗਹਿਲੀ ਦੇ ਕਾਰਨ ਹਾਕਮ ਸੂਏ ਦੇ ਦਹਾਨੇ ਵਿੱਚ ਕੜੀਆਂ ਵੱਧ ਸੁੱਟ ਦੇਣ ਤਾਂ ਜ਼ਿਮੀਂਦਾਰ ਦੇ ਭਾਅ ਦਾ ਬਿਨਾਂ ਬੱਦਲੋਂ ਗੜਾ ਪੈ ਗਿਆ। ਇਸ ਵਾਸਤੇ ਨਹਿਰੀ ਕਰਮਚਾਰੀਆਂ ਦੀ ਪੂਜਾ ਜੱਟ ਨੂੰ ਇੰਦਰ ਦੇਵਤਾ ਸਮਝ ਕੇ ਕਰਨੀ ਪੈਂਦੀ ਹੈ। "ਹੈਂ, ਇੱਧਰ ਕਿੱਧਰ ਤੁਰ ਪਿਆ ਏਂ ਰਾਹ ਛੱਡ ਕੇ?" ਡੁੱਡੇ ਨੇ ਅਗਲੇ ਸਾਥੀ ਤੋਂ ਕੁਝ ਹੈਰਾਨ ਹੋ ਕੇ ਪੁੱਛਿਆ। "ਸਹੁਰੀਂ ਦਿਆ, ਸਾਹਮਣੇ ਫਰਾਂ ਨਹੀਂ ਦੀਂਹਦੇ? ਹਨੇਰੀ ਦੇ ਬੁੱਲੇ ਨਾਲ ਕੋਈ ਉੱਤੇ ਆ ਪਿਆ ਤਾਂ ਦਿਨ ਚੜ੍ਹਦੇ ਨੂੰ ਅੱਧੀ-ਅੱਧੀ ਲੋਥ ਗਿੱਦੜਾਂ ਖਾ ਜਾਣੀ ਏ। ਫਰਾਂ ਦੇ ਥੱਬੇ-ਥੱਬੇ ਜਿੱਡੇ ਟਾਹਣ ਮਾੜੇ ਜਿਹੇ ਬੁੱਲੇ ਨਾਲ ਕੜੱਕ ਕਰਕੇ ਆ ਪੈਂਦੇ ਨੇ ਤੇ ਐਸ ਹਨੇਰੀ ਅੱਗੇ ਤਾਂ ਪਹਾੜ ਨਹੀਂ ਤੰਗ ਸਕਦੇ।" ਇਹੋ ਜਿਹੇ ਵੇਲੇ ਸੁਆਸੀ ਨੇ ਆਖਿਆ ਸੀ, "ਜਾਟ ਕੀ ਜੂਨ ਨਾ ਪਾਇਓ ਰੇ, ਜਾਟ ਕੀ ਜੂਨ ਬੁਰੀ, ਤੂੰ ਅੱਜ ਬਚ ਗਿਓਂ ਤਾਂ ਫੇਰ ਨਹੀਂ ਲਈਦਾ।" ਕੱਥੂ ਡੁੱਡੇ ਨਾਲੋਂ ਉਮਰੋਂ ਵੱਡਾ ਸੀ, ਉਹਦਾ ਰੁਤਬਾ ਵੀ ਉਚੇਰਾ ਸੀ। ਉਹ ਅਗਲਾ ਹਾਲੀ ਸੀ ਤੇ ਡੁੱਡਾ ਪਿਛਲਾ। ਫਿਰ ਕੱਥੂ ਨੂੰ 13 ਸਾਲ ਹੋ ਗਏ ਸਨ ਹਲ ਵਾਹੁੰਦਿਆਂ ਤੇ ਡੁੱਡੇ ਨੂੰ ਅਜੇ 10ਵਾਂ ਜਾ ਰਿਹਾ ਸੀ। ਇਸ ਵਾਸਤੇ ਕੱਥੂ ਡੁੱਡੇ ਨੂੰ ਚੰਗੀ ਮਾੜੀ ਆਖ ਲੈਣਾ ਆਪਣਾ ਹੱਕ ਸਮਝਦਾ ਸੀ। ਡੁੱਡਾ ਉਸ ਦੇ ਇਸ ਅਧਿਕਾਰ ਉੱਤੇ ਕੋਈ ਇਤਰਾਜ਼ ਵੀ ਨਹੀਂ ਸੀ ਕਰਦਾ। ਫਰਾਵਾਂ ਤੋਂ ਡਰਦੇ ਉਹ ਸੱਜੇ ਹੱਥ ਹੋ ਕੇ ਖਲੋਤੀ ਫ਼ਸਲ ਵਿੱਚ ਦੀ ਲੰਘੇ। ਤਿੰਨ ਪੈਲੀਆਂ ਡਾਂਡੇ-ਮੀਂਡੇ ਜਾ ਕੇ ਉਹ ਫਿਰ ਰਾਹੇ ਪੈ ਗਏ। ਪੈਰ-ਪੈਰ 'ਤੇ ਖ਼ਤਰਾ ਮਹਿਸੂਸ ਕਰਕੇ ਉਹਨਾਂ ਦੇ ਦਿਲ ਧੜਕ ਰਹੇ ਸਨ, ਪਰ ਉਹ ਤੁਰਨੋਂ ਰੁਕ ਨਹੀਂ ਸਨ ਸਕਦੇ। ਇੱਕੇ ਵਾਰ ਬੱਦਲ ਗੜਕਿਆ ਤੇ ਬੇਰਾਂ ਜਿੱਡੇ ਮੋਟੇ ਗੜਿਆਂ ਦਾ ਸੰਘਣਾ ਛਾਣਾ ਆਇਆ। "ਲੈ ਓਏ ਡੁੱਡਿਆ, ਅੱਜ ਮੋਏ ਆਪਾਂ ਕੁੱਤੇ ਦੀ ਮੌਤੇ," ਕੱਥੂ ਨੇ ਮੌਤ ਦਾ ਭੈਅ ਮਹਿਸੂਸ ਕਰਦਿਆਂ ਕਿਹਾ। "ਏਡਿਆਂ-ਏਡਿਆਂ ਨਾਲ ਆਪਾਂ ਨਹੀਂ ਮਰਦੇ, ਮੋਟੇ ਨਾ ਹੋ ਜਾਣ। ਸੁਣਿਆ ਏ ਪਿਛਲੇ ਮਹੀਨੇ ਮੁਕਤਸਰ ਵੱਲ ਰੋਟੀ ਦੇ ਪੇੜੇ-ਪੇੜੇ ਜਿੱਡੇ ਪਏ ਨੇ। ਸੇਊ ਬੇਰ ਜਿੱਡੇ ਗੜੇ ਵੇਖਣ ਵਾਲੇ ਨੇ ਉਹਨਾਂ ਨੂੰ ਕੁੱਕੜੀ ਦੇ ਆਂਡਿਆਂ ਜਿੱਡੇ ਬਣਾ ਦਿੱਤਾ ਸੀ।" ਡੁੱਡੇ ਨੇ ਅਗਾਂਹ ਉਹਨਾਂ ਨੂੰ ਰੋਟੀ ਦੇ ਪੇੜੇ ਜਿੱਡੇ ਆਖ ਦਿੱਤਾ। "ਕਹੀ ਰੱਖ ਲੈ ਓਏ ਸਿਰ 'ਤੇ, ਨਹੀਂ ਤਾਂ ਟੋਟਣ ਵਿੱਚ ਮੋਰੀ ਹੋ ਜਾਊਗੀ।" ਕੱਥੂ ਨੇ ਬਚਾਓ ਦੀ ਵਿਉਂਤ ਸੋਚ ਲਈ। "ਮੇਰੀ ਕੋਈ ਗੱਲ ਨਹੀਂ, ਤੂੰ ਆਪਣਾ ਬਚਾਅ ਕਰ, ਜਿਹਦੀ ਨੱਥ ਵਾਲੀ ਨੇ ਪਿੱਛੋਂ ਹੈਂ ਵੇ ਲਾੜਿਆ ਆਖ ਕੇ ਰੋਣਾ ਏ।" ਕਿਸੇ-ਕਿਸੇ ਵੇਲੇ ਡੁੱਡਾ ਵੀ ਆਏ ਵੱਤਰ 'ਤੇ ਟਕੋਰ ਕਰ ਲਿਆ ਕਰਦਾ ਸੀ। "ਫ਼ਿਕਰ ਨਾ ਕਰ ਪੁੱਤਰਾ, ਐਸ ਹਾੜ੍ਹੀ ਤੋਂ ਸਰਦਾਰ ਤੇਰਾ ਵੀ ਤੋਪਾ ਭਰ ਦੇਵੇਗਾ। ਉਹ ਤੋਪੇ ਭਰਨ ਨੂੰ ਤਕੜਾ ਏ। ਇੱਕੋ ਗੱਲ ਏ ਕਿ ਜਿਉਂਦੇ ਜੀਅ ਉਹਦਾ ਕਰਜ਼ਾ ਨਹੀਂ ਸਿਰੋਂ ਲਹਿੰਦਾ। ਸੂਬੇ ਵਾਂਗ ਮਰਨ ਪਿੱਛੋਂ ਈ ਖ਼ਲਾਸੀ ਹੁੰਦੀ ਏ। ਸੁਣਿਆ ਏ ਉਹ ਵੀ ਸਰਦਾਰਨੀ ਦੇ ਮਿਹਰ ਪਈ ਏ। ਜੇ ਸਰਦਾਰ ਸੂਬੇ ਦੀ ਥਾਂ ਬਹਾਲੀ ਦਾ ਅੰਗੂਠਾ ਲੁਆ ਲੈਂਦਾ ਤਾਂ ਕਰਜ਼ਾ ਉਸ ਤੋਂ ਵੀ ਨਹੀਂ ਸੀ ਲਹਿਣਾ।" ਕੱਥੂ ਨੇ ਕੁਝ ਉਦਾਸ ਸੁਰ ਵਿੱਚ ਕਿਹਾ। ਉਹਦੇ ਵਿਆਹ ਦਾ ਕਰਜ਼ਾ ਵੀ ਹਰ ਸਾਲ ਕੁਝ ਵਧ ਹੀ ਰਿਹਾ ਸੀ। "ਆਪਾਂ ਕਦੇ ਹਿਸਾਬ ਈ ਨਹੀਂ ਕੀਤਾ। ਯਾਰਾਂ ਦੋ ਮੰਨੀਆਂ ਈ ਖਾਣੀਆਂ ਨੇ, ਹੋਰ ਕਿਹੜਾ ਗਰੀਬਾਂ ਧਨ ਜੋੜਨਾ ਏ। ਤੇ ਜਿੰਨਾ ਚਿਰ ਚਾਚੀ ਜਿਉਂਦੀ ਏ, ਰੋਟੀ ਤੋਂ ਨਹੀਂ ਮਰਨ ਦਿੰਦੀ। ਲੀੜੇ-ਲੱਤੇ ਦਾ ਉਂਜ ਕੋਈ ਫ਼ਿਕਰ ਨਹੀਂ। ਨਾਮੇ ਦਾ ਉਧਾਰ ਮੇਰੇ ਜੋਗਾ ਤੇ ਸ਼ਾਮੋ ਦਾ ਗੀਲੋ ਤੋਂ ਨਹੀਂ ਮੁੱਕਦਾ।" ਡੁੱਡੇ ਨੇ ਪੂਰੀ ਬੇਫ਼ਿਕਰੀ ਨਾਲ ਸਿਰ ਹਿਲਾਉਂਦਿਆਂ ਕਿਹਾ।
ਹਰਾਮੀਆ, ਸਾਡੇ ਤਾਂ ਨਵਿਆਂ ਨਾਲੋਂ ਤੇਰੇ ਪੁਰਾਣੇ ਚੰਗੇ ਹੁੰਦੇ ਨੇ। ਕਿਤੇ ਭੁੱਲਾ ਚੁੱਕਾ ਵਿਹੜੇ ਵਿੱਚ ਧੂੰਏਂ 'ਤੇ ਆ ਬਹੇ ਤਾਂ ਸਾਡੇ ਵਿੱਚ ਬੈਠਾ ਤੂੰ ਸਰਦਾਰ ਜਾਪਦਾ ਏਂ। ਇੱਕ ਪੈਰਾਂ ਦੀ ਕੱਜ ਤੈਨੂੰ ਲਈ ਜਾਂਦੀ ਏ। ਭਾਵੇਂ ਸਰਦਾਰਾਂ ਦਾ ਉਤਾਰ ਹੀ ਸਨ, ਫਿਰ ਵੀ ਡੁੱਡੇ ਦੇ ਲੀੜਿਆਂ ਵੱਲ ਵੇਖ ਕੇ ਕੱਥੂ ਆਪਣੇ ਅੰਦਰ ਈਰਖਾ ਮਹਿਸੂਸ ਕਰ ਰਿਹਾ ਸੀ। ਨਾ, ਉਂਝ ਤਾਂ ਆਪਾਂ ਤੇਰੇ ਆਖਣ ਵਾਂਗ ਚੰਦ ਵਰਗੇ ਆਂ, ਆਹ ਐਵੇਂ ਪੈਰਾਂ ਦੀ ਕੱਜ ਏ ਮਾੜੀ ਜਿਹੀ, ਨਹੀਂ ਤਾਂ ਚਾਲ ਮੋਰ ਵਰਗੀ ਤੁਰਦੇ ਆਂ। ਮਾੜੀ ਜਿਹੀ ਅੱਖ ਟੀਰੀ ਏ ਜਾਂ ਮੂੰਹ ਚਿੱਬਾ ਏ, ਨਹੀਂ ਤਾਂ ਆਪਾਂ ਕਿਹੜੇ ਸ਼ਾਹ ਬ੍ਰਹਮ ਨਾਲੋਂ ਘੱਟ ਆਂ। ਜੋ ਕਿਸੇ ਨੇ ਵਿਅੰਗ ਕੱਸਣਾ ਸੀ, ਡੁੱਡੇ ਨੇ ਆਪਣੇ ਆਪ ਹੀ ਕਹਿ ਦਿੱਤਾ। ਹਰਾਮੀ ਨੂੰ ਕਿੰਨੀਆਂ ਗੱਲਾਂ ਆਉਣ ਲੱਗ ਪਈਆਂ ਨੇ, ਢਿੱਡ ਭਰਨ ਲੱਗ ਪਿਆ ਏ ਨਾ? ਕੱਥੂ ਨੇ ਕੁਝ ਹੱਸਦਿਆਂ-ਹੱਸਦਿਆਂ ਕਿਹਾ। ਫਿਰ ਤੂੰ ਸਿਆਣਾ ਏ ਨਾ, ਓਦਣ ਉਹ ਬੋਹੜ ਹੇਠਾਂ ਗਾਉਂਦਾ ਸੀ, ਰੱਜ ਖਾਣ ਦੀਆਂ ਸਭੇ ਮਸਤੀਆਂ ਨੇ। ਡੁੱਡੇ ਨੇ ਸੁਣੀ ਸੁਣਾਈ ਅੱਧੀ ਪੰਕਤੀ ਦੁਹਰਾਈ। ਅਗਾਂਹ ਪੈਰ ਵੀ ਪੁੱਟੀ ਚੱਲ ਕਿ ਰਾਹ ਵਿੱਚ ਹੀ 10 ਵਜਾ ਦੇਣੇ ਈ। 5 ਕੁ ਮਿੰਟ ਵਰ੍ਹ ਕੇ ਗੜੇ ਖਲੋ ਗਏ, ਪਰ ਉਹ ਨਹੀਂ ਖਲੋਤੇ। ਵਾਹੀਵਾਨ ਕਾਮਾ ਕਿਵੇਂ ਰੁਕ ਸਕਦਾ ਹੈ? ਰੁਕਣਾ, ਖਲੋਣਾ ਜਾਂ ਸਾਹ ਲੈਣਾ ਉਹਦੇ ਭਾਗਾਂ ਵਿੱਚ ਨਹੀਂ। ਸਵੇਰੇ ਉੱਠਦਿਆਂ ਪਹਿਲਾਂ ਦੋਹਾਂ ਨੇ ਪੱਠੇ ਵੱਢੇ ਸਨ। ਤਰੇਲ ਨਾਲ ਗੜੁੱਚ ਹੋਈ ਸੇਂਜੀ 'ਤੇ ਮੈਣਾ ਵੱਢਦਿਆਂ ਪਾਲੇ ਨਾਲ ਹੱਥ ਸੌਂ-ਸੌਂ ਜਾਂਦੇ ਸਨ। ਹਵਾ ਵਗਣ ਦੇ ਕਾਰਨ ਕੁਝ ਦਿਨਾਂ ਤੋਂ ਸਰਦੀ ਬਹੁਤ ਵਧ ਗਈ ਸੀ। 3-4 ਦਿਨ ਤੋਂ ਖਾਲਾਂ ਵਿੱਚ ਖਲੋਤੇ ਪਾਣੀ ਉੱਤੇ ਦੋ-ਦੋ ਸੂਤ ਮੋਟੀ ਬਰਫ਼ ਜੰਮ ਜਾਂਦੀ ਸੀ। ਫਸਲਾਂ ਸਾਰੀਆਂ ਸਵੇਰੇ ਕੋਰੇ ਨਾਲ ਚਿੱਟੀਆਂ ਹੋਈਆਂ ਹੁੰਦੀਆਂ ਸਨ। ਰੂੜੀਆਂ ਤੇ ਰਾਹਾਂ ਵਿੱਚ ਪਏ ਕੱਖਾਂ ਉੱਤੇ ਜਿਵੇਂ ਕਿਸੇ ਆਟਾ ਧੂੜਿਆ ਹੁੰਦਾ ਸੀ। ਪੁੱਜਦੇ ਲੋਕ 10 ਵਜੇ ਤੱਕ ਰਜਾਈਆਂ ਵਿੱਚੋਂ ਬਾਹਰ ਪੈਰ ਨਹੀਂ ਸਨ ਕੱਢਦੇ। ਇਹੋ ਜਿਹੇ ਮੌਸਮ ਵਿੱਚ ਉਹਨਾਂ ਦੋਹਾਂ ਨੇ 10 ਪਸ਼ੂਆਂ ਜੋਗੇ ਪੱਠੇ ਵੱਢੇ ਸਨ। ਉਹਨਾਂ ਗੱਡ ਲੱਦ ਕੇ ਹਵੇਲੀ ਵਿੱਚ ਲਿਆ ਖਿਲਾਰੀ। "ਓਏ ਬਹਾਲੀ ਦੇ ਬੱਚੇ, ਅੱਗ ਬਾਲ ਓਏ, ਨਹੀਂ ਤਾਂ ਅਸੀਂ ਗਿਓਈ।" ਕੱਥੂ ਨੇ ਖੜਕਵੀਂ ਸੁਰ ਵਿੱਚ ਹੁਕਮ ਕੀਤਾ ਸੀ। ਹਰ ਵੱਡਾ ਆਪ ਤੋਂ ਛੋਟੇ ਉੱਤੇ ਹੁਕਮ ਚਲਾਉਣਾ ਆਪਣਾ ਜਮਾਂਦਰੂ ਹੱਕ ਸਮਝਦਾ ਹੈ। ਇਹ ਉਹਨਾਂ ਦੀ ਮੁਸ਼ੱਕਤ ਦਾ ਆਰੰਭ ਸੀ। ਰੋਟੀ ਖਾ ਕੇ ਫਿਰ ਦੋਹਾਂ ਨੇ ਉਸ ਕਣਕ ਉੱਤੇ ਕੱਲਰ ਦਾ ਛੱਟਾ ਮਾਰਿਆ ਸੀ, ਜਿਸ ਨੂੰ ਅੱਜ ਪਾਣੀ ਲਾਉਣਾ ਸੀ। ਅੱਜ ਵਰਗੀਆਂ ਰਸਾਇਣਕ ਖਾਦਾਂ ਅਜੇ ਨਹੀਂ ਸਨ ਨਿਕਲੀਆਂ, ਫਿਰ ਵੀ ਮਿਹਨਤੀ ਜੱਟ ਫਸਲਾਂ ਤੋਂ ਵਧੇਰੇ ਝਾੜ ਲੈਣ ਵਾਸਤੇ ਬਥੇਰਾ ਕੁਝ ਕਰਦੇ ਸਨ। ਪਸ਼ੂਆਂ ਦੀ ਰੂੜੀ ਪਾ ਕੇ 10-10 ਸੀਆਂ ਲਾਉਣੀਆਂ ਪੈਲੀ ਨੂੰ, ਲਹੂ ਪਾਣੀ ਇੱਕ ਹੋ ਜਾਣਾ। ਲੱਖਾ ਸਿੰਘ ਨੇ ਨਸੀਹਤ ਵਜੋਂ ਕਾਮਿਆਂ ਨੂੰ ਕਹਿਣਾ, ਬਾਪੂ ਹੋਰੀਂ ਆਂਹਦੇ ਹੁੰਦੇ ਸਨ, ਧਰਤੀ ਮਾਤਾ ਕੋਲੋਂ ਕੁਝ ਲੈਣਾ ਚਾਹੁੰਦੇ ਓ ਤਾਂ ਘੱਟ ਤੋਂ ਘੱਟ 10 ਸੀਆਂ ਜ਼ਰੂਰ ਲਾਓ ਤੇ 5-6 ਵਾਰ ਸੁਹਾਗਾ ਫੇਰੋ। ਸਿਆਣਿਆਂ ਆਖਿਆ ਏ, 100 ਸੀਂ ਤੇ ਇੱਕ ਸੁਹਾਗਾ, ਕੰਨ ਉੱਤੇ ਬੇਲ ਕਰਕੇ ਦੂਹਰਾ ਸੁਹਾਗਾ ਮਾਰੋ, ਮਿੱਟੀ ਮੈਦੇ ਵਰਗੀ ਕਰ ਦਿਓ, ਡਲੀ ਦਾ ਕਿਤੇ ਨਿਸ਼ਾਨ ਨਾ ਰਹੇ। ਇੱਕ ਬੰਨੇ ਤੋਂ ਦੂਜੀ ਵੱਟ ਤੱਕ ਧੁੱਦਲ ਸੁਹਾਗੇ ਦੇ ਅੱਗੇ ਭੱਜੀ ਜਾਏ। ਕਿਸੇ ਆਖਿਆ ਸੀ, ਖਲ੍ਹੇ ਖਲੋਤੇ ਸਿਰ ਤੋਂ ਪਾਣੀ ਦਾ ਭਰਿਆ ਮੱਗਾ ਵਾਹਣ ਵਿੱਚ ਸੁੱਟ ਦਿਓ, ਪਾਣੀ ਛੁਲਕ ਕੇ ਬਾਹਰ ਨਾ ਨਿਕਲੇ ਤਾਂ ਸਮਝੋ ਪੈਲੀ ਬਣੀ ਏ ਕਣਕ ਬੀਜਣ ਵਾਲੀ। ਪਰ ਸਭ ਤੋਂ ਪਹਿਲਾਂ ਗੱਡ ਕਨਾਲ ਦੀ ਰੂੜੀ ਜ਼ਰੂਰ ਪਾਈ ਜਾਵੇ। ਫਿਰ ਪੁੱਜ ਜਾਵੇ ਤਾਂ ਤਰੇਲੀ ਹੋਈ ਗਿੱਠ-ਗਿੱਠ ਜਿੱਡੀ ਕਣਕ ਉੱਤੇ ਕੱਲਰ ਦਾ ਛਾਣਾ ਮਾਰ ਦਿਓ, ਫਿਰ ਭਲਾ ਝਾੜ ਕਿਵੇਂ ਨਾ ਦੇਵੇ।
ਦਾਨਾਵਾਂ ਦਾ ਕੌਲ ਏ, ਕਿਸਮਤ ਜਾਏ ਪਰ ਵਾਹ ਨਾ ਜਾਏ। ਤੇ ਲੱਖਾ ਸਿੰਘ ਦਾਨਾਵਾਂ ਦੇ ਇਹਨਾਂ ਉਪਦੇਸ਼ਾਂ ਉੱਤੇ ਪੂਰੀ ਤਰ੍ਹਾਂ ਅਮਲ ਕਰਨ ਦਾ ਯਤਨ ਕਰਦਾ ਸੀ। ਸਭ ਤੋਂ ਪਹਿਲਾ ਮਸਲਾ ਸੀ ਰੂੜੀ ਦਾ। ਆਪੋ ਆਪਣੇ ਪਸ਼ੂਆਂ ਦੀ ਰੂੜੀ ਸਾਰੇ ਖੇਤਾਂ ਨੂੰ ਪੂਰੀ ਨਹੀਂ ਸੀ ਆਉਂਦੀ। ਲੱਖਾ ਸਿੰਘ ਨੇ ਇੱਕ ਹੋਰ ਤਜਵੀਜ਼ ਸੋਚ ਲਈ। ਗਰੀਬਾਂ ਦੇ ਘਰਾਂ ਦੀ ਸਾਂਝੀ ਰੂੜੀ ਉਹ ਠੇਕੇ 'ਤੇ ਲੈ ਲੈਂਦਾ। ਗਰੀਬਾਂ ਦੇ ਘਰਾਂ ਵਿੱਚ ਉੱਗੇ ਦਰੱਖਤਾਂ ਤੇ ਰੂੜੀ ਘੱਟੇ ਉੱਤੇ ਜ਼ਿਮੀਂਦਾਰਾਂ ਦਾ ਹੀ ਹੱਕ ਸੀ। ਸਾਂਝੀ ਰੂੜੀ ਦਾ ਠੇਕਾ ਹੁੰਦਾ ਤਾਂ ਉਸ ਰਕਮ ਦੇ ਮਾਲਕ ਵੀ ਪਿੰਡ ਦੇ ਜ਼ਿਮੀਂਦਾਰ ਹੁੰਦੇ। ਵਾਹੀ ਵਿੱਚ ਰੂੜੀ ਢੋਣਾ ਵੀ ਬੜਾ ਕਠਿਨ ਕੰਮ ਹੁੰਦਾ ਹੈ। ਭਾਦਰੋਂ ਦਾ ਹੁੱਸੜ ਤੇ ਸਾਰੀ ਸਾਰੀ ਰਾਤ ਰੂੜੀ ਢੋਂਦਿਆਂ ਲੰਘ ਜਾਣੀ। ਦੱਬੀ ਹੋਈ ਰੂੜੀ, ਖਾਸ ਕਰ ਜੇ ਚੰਗੇ ਗੋਹੇ ਦੀ ਹੋਵੇ, ਫੋਲਣ ਨਾਲ ਵਿੱਚੋਂ ਟਾਟਾ ਦੀਆਂ ਲੋਹੇ ਦੀਆਂ ਭੱਠੀਆਂ ਵਰਗਾ ਸੇਕ ਆਉਂਦਾ ਹੈ। ਕਿਸੇ ਬਦਕਿਸਮਤ ਨੂੰ ਰੂੜੀ ਦਾ ਤਾਅ ਲੱਗ ਜਾਏ ਤਾਂ ਉਸ ਰੋਗ ਦਾ ਸਾਰੀ ਉਮਰ ਕੋਈ ਦਾਰੂ ਨਹੀਂ। ਬਾਕੀ ਗੱਲ ਰਹੀ ਰੂੜੀ ਚੁੱਕਦਿਆਂ ਮੁੜ੍ਹਕਾ ਲਿਆਉਣਾ, ਪਿੰਡੇ ਉੱਤੇ ਸਿਰ ਤੋਂ ਪੈਰਾਂ ਤੱਕ ਉਸ ਦਾ ਪਾਊਡਰ ਪੈਣਾ ਤੇ ਫਿਰ ਦੱਬੀ ਹੋਈ ਰੂੜੀ ਵਿੱਚੋਂ ਉੱਠਣ ਵਾਲੀ ਦਿਮਾਗ ਨੂੰ ਮਦਹੋਸ਼ ਕਰਨ ਵਾਲੀ ਸੁਗੰਧੀ, ਇਹਨਾਂ ਗੱਲਾਂ ਨੂੰ ਉਹ ਕਾਮੇ ਮਹਿਸੂਸ ਹੀ ਨਹੀਂ ਸਨ ਕਰਦੇ। ਕੱਥੂ ਤੇ ਡੁੱਡੇ ਨੇ ਇਹ ਸਾਰੀਆਂ ਮੰਜ਼ਲਾਂ ਤੈਅ ਕੀਤੀਆਂ ਸਨ। ਉਹਨਾਂ ਦੀ ਅਗੇਤਰੀ ਕਣਕ ਇਸ ਵੇਲੇ ਗਿੱਠ-ਗਿੱਠ ਹੋਈ ਖੜ੍ਹੀ ਸੀ। "ਪੁੱਤਰੋ, ਥੇਹ ਤੋਂ ਕੱਲਰ ਲਿਆ ਕੇ ਮਾੜਾ ਜਿਹਾ ਛਾਣਾ ਮਾਰ ਦਿਓ ਤਾਂ ਕਣਕ ਸਵਾਈ ਹੋ ਜਾਏ," ਲੱਖਾ ਸਿੰਘ ਨੇ ਹਦਾਇਤ ਕੀਤੀ ਸੀ। ਪਿਛਲੇ ਦਿਨ ਉਹ ਥੇਹ ਤੋਂ ਕੱਲਰ ਦੀ ਗੱਡ ਲੱਦ ਕੇ ਲਿਆਏ ਸਨ। ਪੱਠੇ ਵੱਢਣ ਤੋਂ ਪਿੱਛੋਂ ਦੋਹਾਂ ਨੇ ਕਣਕ ਉੱਤੇ ਕੱਲਰ ਦਾ ਛਾਣਾ ਮਾਰਿਆ ਸੀ। ਗੋਡਿਆਂ ਤੱਕ ਉਹਨਾਂ ਦੀਆਂ ਲੱਤਾਂ ਤਰੇਲ ਨਾਲ ਭਿੱਜ ਕੇ ਸੌਂ ਗਈਆਂ ਸਨ। "ਡੁੱਡਿਆ, ਅੱਗ ਬਾਲ ਓਏ, ਮੈਂ ਗਿਓ ਈ," ਕੱਥੂ ਨੇ ਵੱਟ 'ਤੇ ਬਹਿ ਕੇ ਪੈਰਾਂ ਨੂੰ ਹੱਥਾਂ ਨਾਲ ਮਲਦਿਆਂ ਕਿਹਾ ਸੀ। ਉਹਦੇ ਪੈਰ ਅਸਲੋਂ ਸੁੰਨ ਹੋ ਗਏ ਸਨ। "ਡੁੱਡੇ ਨੇ ਮੱਛੀਆਂ ਪਾਈਆਂ ਹੋਈਆਂ ਨੇ, ਮੇਰੇ ਪੈਰ ਨਹੀਂ ਠਰੇ?" ਜੁਰਾਬਾਂ ਤਾਂ ਪੜ੍ਹਿਆਂ ਲਿਖਿਆਂ ਦਾ ਸ਼ਬਦ ਹੈ, ਅਨਪੜ੍ਹ ਪੇਂਡੂ ਮੱਛੀਆਂ ਹੀ ਆਖਦੇ ਸਨ। "ਹਰਾਮੀਆ, ਤੇਰੇ ਪੈਰ ਤਾਂ ਪੱਥਰ ਦੇ ਨੇ, ਨਾ ਇਹ ਠਰਨ ਨਾ ਸੜਨ, ਛੇਤੀ ਕਰ।" ਡੁੱਡਾ ਹੁਣ ਬਰਾਬਰ ਦਾ ਹਾਲੀ ਸੀ। ਕਿਸੇ ਕੰਮੋਂ ਉਹ ਕੱਥੂ ਵੱਲੋਂ ਮਾੜਾ ਨਹੀਂ ਸੀ। ਇਸ ਕਰਕੇ ਹੁਣ ਉਹ ਅੱਗੋਂ ਗੱਲਾਂ ਕਰਨ ਦਾ ਹੌਸਲਾ ਕਰ ਲੈਂਦਾ ਸੀ, ਪਰ ਕੰਮ ਕਰਨੋਂ ਨਾਂਹ ਕਦੇ ਨਹੀਂ ਸੀ ਕਰਦਾ। ਡੁੱਡੇ ਨੇ ਅੱਗ ਬਾਲੀ। ਦੋਹਾਂ ਨੇ ਹੱਥ ਪੈਰ ਸੇਕੇ ਤਾਂ ਕੁਝ ਜਾਨ ਵਿੱਚ ਜਾਨ ਆਈ। ਦਿਨ ਦੇ 12 ਵੱਜ ਗਏ ਸਨ, ਪਰ ਉਹਨਾਂ ਦਾ ਕੰਮ ਅਜੇ ਮੁੱਕਿਆ ਨਹੀਂ ਸੀ। ਦੋ ਘੜੀਆਂ ਲੰਮੇ ਪੈ ਕੇ ਲੱਕ ਸਿੱਧੇ ਕਰਨ ਦਾ ਉਹਨਾਂ ਕੋਲ ਸਮਾਂ ਨਹੀਂ ਸੀ। ਫਿਰ ਉਹ ਕਹੀਆਂ ਫੜ ਕੇ ਮੂੰਹੇ ਬੰਨ੍ਹਣ ਤੁਰ ਗਏ। ਨੰਬਰਦਾਰਾਂ ਦਾ ਪਾਣੀ ਅਗਲੇ ਖੇਤ ਲੱਗਾ ਹੋਇਆ ਸੀ। ਉਹ ਖੇਤ ਪਿੰਡ ਤੋਂ ਲਗਭਗ 2 ਮੀਲ ਦੂਰ ਸੀ। ਉੱਥੋਂ ਲੈ ਕੇ ਆਪਣੇ ਛੰਭ ਵਾਲੇ ਖੇਤ ਤੱਕ ਉਹਨਾਂ ਸਾਰੇ ਮੂੰਹੇ ਬੰਨ੍ਹਣੇ ਸਨ। ਇਹ ਕੰਮ ਸੰਭਾਲਦਿਆਂ ਉਹਨਾਂ ਨੂੰ ਬਾਹਰ ਹੀ ਦਿਨ ਛਿਪ ਗਿਆ। ਸੂਰਜ ਨੇ ਭਾਵੇਂ 10 ਘੰਟਿਆਂ ਵਿੱਚ ਦਿਨ ਦਾ ਸਫ਼ਰ ਮੁਕਾ ਲਿਆ ਸੀ, ਪਰ ਕੱਥੂ ਤੇ ਡੁੱਡੇ ਨੂੰ ਕਾਰੇ ਲੱਗਿਆਂ 12 ਘੰਟੇ ਹੋ ਗਏ ਸਨ।
ਹੁਣ ਉਹਨਾਂ ਦੀ ਰਾਤ ਦੀ ਸ਼ਿਫਟ ਸ਼ੁਰੂ ਹੋ ਗਈ। ਸ਼ਿਫਟ ਬਦਲ ਗਈ, ਪਰ ਕਾਮੇ ਉਹੋ ਰਹੇ। ਪਹਿਲਾਂ ਉਹਨਾਂ ਖੁਰਲੀਆਂ ਵਿੱਚ ਪੱਠੇ ਪਾ ਕੇ ਪਸ਼ੂ ਅੰਦਰ ਬੱਧੇ ਤੇ ਫੇਰ ਰੋਟੀ ਖਾ ਕੇ ਖੇਤ ਨੂੰ ਤੁਰ ਪਏ। ਡੁੱਡਾ ਵਾਗੀ ਹੁੰਦਾ ਸੀ ਤਾਂ ਇਹੋ ਜਿਹਾ ਉਤਲਾ-ਪੁਤਲਾ ਸਾਰਾ ਕੰਮ ਕਰ ਛੱਡਿਆ ਕਰਦਾ ਸੀ, ਪਰ ਬਹਾਲੀ ਖਚਰੋਟ ਸੀ। ਉਹ ਮਾਲ ਛੱਡਣ ਵੇਲੇ ਘਰੋਂ ਆਉਂਦਾ ਤੇ ਸ਼ਾਮ ਨੂੰ ਪਸ਼ੂਆਂ ਨੂੰ ਕਿੱਲਿਆਂ 'ਤੇ ਅੜਾ ਕੇ ਖਿਸਕਣ ਦੀ ਕਰਦਾ। ਰਾਤ ਦੀ ਰੋਟੀ ਵੀ ਉਹਦੀ ਮਾਂ ਲੈਣ ਆਉਂਦੀ। ਰਾਤ ਦੇ 10 ਵਜੇ ਉਹਨਾਂ ਵਰ੍ਹਦੇ ਮੀਂਹ ਵਿੱਚ ਜਾ ਪਾਣੀ ਬੱਧਾ। ਆਪਣੇ ਪਾਸੇ ਮੂੰਹਾਂ ਵੱਢ ਕੇ ਦੂਜੇ ਪਾਸੇ ਬੰਦੀ ਪਾਉਂਦਿਆਂ ਉਹ ਪੂਰੀ ਤਰ੍ਹਾਂ ਪਾਣੀ ਵਿੱਚ ਘੜੁੱਚ ਹੋ ਗਏ। ਇਸ ਗੱਲ ਨਾਲ ਉਹਨਾਂ ਨੂੰ ਬਹੁਤ ਫਰਕ ਨਾ ਪਿਆ। ਮੀਂਹ ਨੇ ਹੀ ਉਹਨਾਂ ਦਾ ਕੋਈ ਲੀੜਾ ਸੁੱਕਾ ਨਹੀਂ ਸੀ ਰਹਿਣ ਦਿੱਤਾ। ਮੀਂਹ ਤੋਂ ਬਚਾਉਣ ਵਾਸਤੇ ਲਏ ਹੋਏ ਭੂਰੇ ਹੁਣ ਸਿਰ 'ਤੇ ਭਾਰ ਬਣ ਗਏ ਸਨ, ਪਰ ਉਹ ਲਾਹ ਕੇ ਕਿਤੇ ਸੁੱਟੇ ਵੀ ਨਹੀਂ ਸਨ ਜਾ ਸਕਦੇ। ਲੈ ਭਈ ਡੁੱਡਿਆ, ਪਿਛਾਂਹ ਮੋਘੇ ਤੱਕ ਫੇਰਾ ਮਾਰ ਆ, ਦਹਾਨੇ ਵਿੱਚ ਸੋਟਾ ਫੇਰ ਕੇ ਵੇਖੀਂ ਚੰਗੀ ਤਰ੍ਹਾਂ। ਇੱਕ ਵੇਰਾਂ ਅਰਜਨ ਸੋਂ ਦੀ ਵਾਰੀ ਕਿਤੇ ਰੁੜ੍ਹਦਾ ਬੂਝਾ ਆ ਕੇ ਮੋਘੇ ਵਿੱਚ ਫਸ ਗਿਆ ਤੇ ਉਹਦੇ ਕਾਮੇ ਸੂਆ ਸੁੱਕ ਗਿਆ ਸਮਝ ਕੇ ਵੱਟ 'ਤੇ ਸਿਰ ਧਰ ਕੇ ਸੌਂ ਗਏ। ਦਿਨੇ ਸਾਰਾ ਪਿੰਡ ਉਹਨਾਂ ਨੂੰ ਟਿੱਚਰਾਂ ਕਰੇ। ਤੂੰ ਵੀ ਉਹਨਾਂ ਵਾਲੀ ਨਾ ਕਰੀਂ, ਤੁਰ ਮੋਘੇ ਤੱਕ ਅੱਪੜੀਂ, ਜਾ ਬੀਬਾ ਪੁੱਤ ਛਾਲ ਮਾਰ ਕੇ। ਕੱਥੂ ਨੇ ਝੇੜ ਵਜੋਂ ਕਿਹਾ, ਨਹੀਂ ਤਾਂ ਬਰਾਦਰੀ ਦੇ ਪੱਖੋਂ ਉਹ ਦੋਵੇਂ ਭਰਾ ਲੱਗਦੇ ਸਨ। ਡੁੱਡਾ ਪਿਛਾਂਹ ਮੋਘੇ ਵੱਲ ਤੁਰ ਗਿਆ ਤੇ ਕੱਥੂ ਪਾਣੀ ਦੇ ਨਾਲ-ਨਾਲ ਖੇਤ ਵੱਲ। ਪਾਣੀ ਦੇ ਨਿਕਾਸ ਦੇ ਨਾਲ ਅੱਗੇ-ਅੱਗੇ ਲੱਗ ਕੇ ਨੱਸਣ ਵਾਲੇ ਕੱਖ ਇਕੱਠੇ ਹੋ ਕੇ ਕਈ ਥਾਈਂ ਅੜਿੱਕਾ ਖੜ੍ਹਾ ਕਰ ਦਿੰਦੇ। ਕੱਥੂ ਸੋਟੇ ਦੇ ਆਸਰੇ ਨਾਲ ਉਹ ਅੜਾਣੇ ਖਾਲ ਵਿੱਚੋਂ ਬਾਹਰ ਕੱਢਦਾ ਜਾਂਦਾ। ਪੂਰਾ ਇੱਕ ਘੰਟਾ ਲੱਗ ਗਿਆ ਪਾਣੀ ਨੂੰ ਛੰਭ ਵਾਲੇ ਖੇਤ ਤੱਕ ਪਹੁੰਚਦਿਆਂ। ਬੱਧਿਆਂ ਮੂੰਹਿਆਂ 'ਤੇ ਪਾਣੀ ਪੈਲੀ ਵਿੱਚ ਆ ਪਿਆ। ਖਾਲ ਭਰ ਗਿਆ ਤਾਂ ਕੱਥੂ ਨੇ ਸਾਹਮਣੇ ਮੱਥੇ ਦੀ ਬੰਦੀ ਦੇ ਦੂਸਰੇ ਪਾਸੇ ਲਾਲਟੈਨ ਨੀਵੀਂ ਕਰਕੇ ਝਾਤੀ ਮਾਰੀ। ਨਵੀਂ ਬੱਧੀ ਬੰਦੀ ਵਿੱਚ ਦੀ ਦੋ ਥਾਵਾਂ ਤੋਂ ਸੀਰ ਪੈ ਰਹੀ ਸੀ। ਕੱਥੂ ਨੇ ਸਿਰ ਦਾ ਭੂਰਾ ਲਾਹ ਕੇ ਰੱਖ ਦਿੱਤਾ ਤੇ ਜੁੱਤੀ ਲਾਹ ਕੇ ਪਾਣੀ ਵਿੱਚ ਉੱਤਰ ਗਿਆ। ਉਹਨੇ ਅੰਦਰੋਂ ਪੈਰਾਂ ਨਾਲ ਨੱਪ-ਨੱਪ ਕੇ ਫਿਰ ਪੁੱਠੀ ਕਹੀ ਨਾਲ ਸਾਰੀ ਬੰਦੀ ਸੁਆਰ ਕੇ ਪੋਚ ਦਿੱਤੀ। ਹੁਣ ਪਲ ਦਾ ਪਲ ਅੱਗ ਸੇਕਣ ਨੂੰ ਮਿਲ ਜਾਂਦੀ ਤਾਂ, ਕੱਥੂ ਨੇ ਪਾਣੀ 'ਚੋਂ ਬਾਹਰ ਨਿਕਲ ਕੇ ਆਪਣੇ ਆਪ ਨੂੰ ਕਿਹਾ। ਕੋਲ ਸਾਥ ਨਾ ਹੋਵੇ ਤਾਂ ਕਈ ਵਾਰ ਆਦਮੀ ਆਪਣੇ ਆਪ ਨਾਲ ਗੱਲਾਂ ਕਰਕੇ ਹੀ ਮਨ ਨੂੰ ਢਾਰਸ ਦੇ ਲੈਂਦਾ ਹੈ। ਮੀਂਹ ਵਾਲੇ ਵੀ ਅੱਜ ਰੜਖੇੜ ਬਣਾ ਛੱਡੀ ਏ, ਐਵੇਂ ਚੋਆ-ਚੋਆ ਮੂਤਣ ਡਿਹਾ ਹੋਇਆ ਏ, ਜਿਵੇਂ ਦਖੂਤਰਾ ਲੱਗਾ ਹੋਵੇ। ਜਾਂ ਖੁੱਲ੍ਹ ਕੇ ਵਰ੍ਹ ਜਾਂ ਬੱਸ ਕਰ ਜਾ। ਮਗਰੋਂ ਲਹੋ, ਕਿਤੇ ਅੱਗ ਬਾਲ ਕੇ ਸੇਕੀਏ। ਇਹ ਜਾਣਦਿਆਂ ਹੋਇਆਂ ਵੀ ਕਿ ਕਿਤੋਂ ਸੁੱਕਾ ਕੱਖ ਨਹੀਂ ਮਿਲਣਾ, ਕੱਥੂ ਅੱਗ ਸੇਕਣ ਦੀ ਲਾਲਸਾ ਕਰ ਰਿਹਾ ਸੀ। ਉਹਨਾਂ ਦੋਹਾਂ ਕਾਮਿਆਂ ਦੀ ਰਾਤ ਕਿਵੇਂ ਬੀਤੀ ਤੇ ਉਹ ਕਿੰਨੀ ਕੁ ਔਖੀ ਸੀ, ਕੋਈ ਅਨੁਭਵ ਇਸ ਦਾ ਉੱਤਰ ਨਹੀਂ ਦੇ ਸਕਦਾ। ਕੇਵਲ ਉਹ ਅੰਦਾਜ਼ਾ ਲਾ ਸਕਦਾ ਹੈ ਜਿਸ ਨੇ ਆਪ ਇਹ ਜੀਵਨ ਜਿਉਂ ਕੇ ਵੇਖਿਆ ਹੋਵੇ। ਮੀਂਹ ਵਧੇਰੇ ਨਹੀਂ ਸੀ ਪਿਆ, ਪਰ ਕਿਣਮਿਣ ਸਾਰੀ ਰਾਤ ਹੁੰਦੀ ਰਹੀ। ਗੜਾ ਇੱਕ ਦੋ ਵਾਰ ਛਰਰਾਟੇ ਵਾਂਗ ਲੈ ਕੇ ਹਟ ਗਿਆ। ਇੰਨੇ ਨਾਲ ਸਰਦੀ ਵਿੱਚ ਹੋਰ ਵਾਧਾ ਹੋ ਗਿਆ। ਤੇਜ਼ ਹਵਾ ਸਾਰੀ ਰਾਤ ਇੱਕਸਾਰ ਰਹੀ। ਹਵਾ ਕਾਹਦੀ, ਝੱਖੜ ਜਾਂ ਹਨੇਰੀ ਕਹਿਣਾ ਹੀ ਫੱਬਦਾ ਹੈ।
ਘੁਲਿਆ ਹੋਇਆ ਬੱਦਲ ਸਾਰੇ ਅੰਬਰ ਨੂੰ ਢਕੀ ਬੈਠਾ ਸੀ। ਕਾਲੀ ਰਾਤ ਇਸ ਨਾਲ ਹੋਰ ਡਰਾਉਣੀ ਹੋ ਗਈ ਸੀ। ਗੋਡਿਆਂ ਤੱਕ ਪੈਰ ਸੁੰਨ ਹੋ ਗਏ ਸਨ। ਬਾਹਰਲੇ ਪਾਸੇ ਮਾੜੀ ਮੋਟੀ ਚੂੰਡੀ ਵੱਢਿਆਂ ਪਤਾ ਨਹੀਂ ਸੀ ਲੱਗਦਾ। ਇਉਂ ਭਾਸਦਾ ਸੀ ਜਿਵੇਂ ਰਗਾਂ ਵਿੱਚ ਵਗਦਾ ਗਰਮ ਲਹੂ ਜੰਮ ਕੇ ਬਰਫ਼ ਬਣ ਗਿਆ ਹੋਵੇ। ਫਿਰ ਪਾਣੀ ਤੋਂ ਬਾਹਰ ਪੈਰ ਕੱਢਿਆਂ ਵਧੇਰੇ ਤਕਲੀਫ਼ ਹੁੰਦੀ ਸੀ। ਵਗਦਾ ਪਾਣੀ ਬਾਹਰ ਦੀ ਹਵਾ ਨਾਲੋਂ ਕੁਝ ਗਰਮ ਜਾਪਦਾ ਸੀ। ਬਾਹਰ ਨਿਕਲ ਕੇ ਸੁੱਕੀ ਥਾਂ 'ਤੇ ਤੁਰਨ ਨਾਲ ਇਉਂ ਲੱਗਦਾ ਸੀ ਜਿਵੇਂ ਥੱਲਿਓਂ ਪੈਰਾਂ ਵਿੱਚ ਕੱਚ ਦੀਆਂ ਕੰਕਰਾਂ ਚੁੱਭ ਰਹੀਆਂ ਹੋਣ। ਇਹ ਕਸ਼ਟ ਪਾਂਡਵਾਂ ਦੇ ਹਿਮਾਲਾ ਦੀ ਬਰਫ਼ ਵਿੱਚ ਜਿਉਂਦੇ ਗਲਣ ਨਾਲੋਂ ਘੱਟ ਨਹੀਂ ਸੀ। ਇਸੇ ਵਾਸਤੇ ਵਾਹੀਵਾਨ ਨੂੰ ਸੰਸਾਰ ਦਾ ਅੰਨਦਾਤਾ ਕਿਹਾ ਜਾਂਦਾ ਹੈ, ਆਪ ਭਾਵੇਂ ਉਹ ਭੁੱਖਾ ਹੀ ਰਹੇ। ਦਿਨ ਚੜ੍ਹਦੇ ਨਾਲ ਹਵਾ ਤੇ ਹਨੇਰੀ ਦੋਵੇਂ ਰੁਕ ਗਈਆਂ। ਧੋਤੇ ਹੋਏ ਅੰਬਰ ਦੀ ਕੁੱਖ ਵਿੱਚੋਂ ਸੂਰਜ ਦੇਵਤਾ ਜਨਮਿਆ। ਉਸ ਦੀਆਂ ਟੇਢੀਆਂ ਕਿਰਨਾਂ ਨਹਾ ਧੋ ਬੈਠੀਆਂ ਫਸਲਾਂ ਨਾਲ ਖੇਡਣ ਲੱਗੀਆਂ। ਮਿੱਠੀ-ਮਿੱਠੀ ਨਿੱਘ ਸਰਦੀ ਦਾ ਟਾਕਰਾ ਕਰਨ ਲੱਗੀ। ਆਲ੍ਹਣਿਆਂ 'ਚੋਂ ਨਿਕਲ ਕੇ ਪੰਛੀ ਵੀ ਚਹਿਕਣ ਲੱਗੇ। ਉੱਦਮੀ ਤੇ ਆਲਸੀ ਸਾਰੇ ਹੀ ਜੁੱਲਿਆਂ 'ਚੋਂ ਬਾਹਰ ਆ ਗਏ। ਬਸੰਤ ਕੌਰ ਨਿੱਤ ਵਾਂਗ ਅੱਜ ਵੀ ਪਹਿਰ ਦੇ ਤੜਕੇ ਉੱਠੀ ਸੀ। ਪਹਿਲਾਂ ਉਹਨੇ ਦੁੱਧ ਰਿੜਕਿਆ, ਫਿਰ ਉਹਨੇ ਗੀਲੋ ਦੀ ਮਦਦ ਨਾਲ ਲਵੇਰੀਆਂ ਚੋਈਆਂ। ਚਾਹ ਦਾ ਅਜੇ ਨਵਾਂ-ਨਵਾਂ ਰਿਵਾਜ ਪੈ ਰਿਹਾ ਸੀ। ਇਸ ਨੂੰ ਸਰਦੀ ਤੋਂ ਬਚਣ ਦਾ ਇੱਕ ਸਾਧਨ ਸਮਝਿਆ ਜਾਂਦਾ ਸੀ। ਬਸੰਤ ਕੌਰ ਨੇ ਕਾਮਿਆਂ ਵਾਸਤੇ ਚਾਹ ਬਣਾਈ ਤੇ ਨਾਲੇ ਰੋਟੀਆਂ। ਫਿਰ ਉਹਨੇ ਗੀਲੋ ਨੂੰ ਫਲਾਉਣੀ ਦਿੰਦਿਆਂ ਕਿਹਾ, "ਬੀਬੀ ਧੀ, ਜਾ, ਭੱਜ ਕੇ ਚਾਹ ਤੇ ਰੋਟੀ ਫੜਾ ਆ ਭਰਾਵਾਂ ਨੂੰ, ਵਿਚਾਰੇ ਸਾਰੀ ਰਾਤ ਪਾਲੇ ਨਾਲ ਸੁੰਗੜ ਗਏ ਹੋਣਗੇ।" ਗੀਲੋ ਕਿਸੇ ਦਾ ਗੋਹਾ-ਕੂੜਾ ਨਹੀਂ ਸੀ ਕਰਦੀ। ਉਹ ਕੰਮ ਉਹਦੀ ਮਾਂ ਦੇ ਨਾਲ ਹੀ ਮੁੱਕ ਗਿਆ ਸੀ। ਲੱਖਾ ਸਿੰਘ ਦਾ ਗੋਹਾ ਵੀ ਸੂਬੇ ਦੇ ਘਰ ਵਾਲੀ ਸੁੱਟਦੀ ਸੀ। ਗੀਲੋ ਰਾਤ ਦਿਨੇ ਲੱਖਾ ਸਿੰਘ ਦੀ ਹਵੇਲੀ ਵਿੱਚ ਹੀ ਡੁੱਡੇ ਦੇ ਨਾਲ ਰਹਿੰਦੀ ਸੀ। ਉਹਦਾ ਕੰਮ ਸੀ ਬਸੰਤ ਕੌਰ ਨਾਲ ਥੋੜ੍ਹਾ ਬਹੁਤਾ ਹੱਥ ਵਟਾਉਣਾ। ਓਨਾ ਉਹ ਬੜੀ ਖੁਸ਼ੀ ਨਾਲ ਕਰਦੀ। ਰੋਟੀ ਤੇ ਕੱਪੜੇ ਦੀ ਮੁਥਾਜੀ ਵਾਸਤੇ ਓਨਾ ਉਹਨੂੰ ਕਰਨਾ ਹੀ ਪੈਂਦਾ। ਰੋਟੀਆਂ ਨਾਲ ਚਾਹ ਲੈ ਕੇ ਗੀਲੋ ਛੰਭ ਵਾਲੇ ਖੇਤ ਜਾ ਪਹੁੰਚੀ। "ਤੂੰ ਆਈ ਏਂ? ਬਹਾਲੀ ਦਾ ਪੁੱਤਰ ਅਜੇ ਨਹੀਂ ਸੀ ਮਰਿਆ?" ਡੁੱਡੇ ਨੇ ਕੁਝ ਗੁੱਸਾ ਪ੍ਰਗਟ ਕਰਦਿਆਂ ਕਿਹਾ। ਉਹ 18-19 ਸਾਲ ਦਾ ਹੋ ਗਿਆ ਸੀ। ਮੁਟਿਆਰ ਭੈਣ ਦਾ ਇਕੱਲੀ ਖੇਤਾਂ ਵਿੱਚ ਆਉਣਾ ਉਹਨੂੰ ਪਸੰਦ ਨਹੀਂ ਸੀ। "ਬਹਾਲੀ ਨਖਾਫਣਾ ਅਜੇ ਕਿੱਥੇ ਆਇਆ ਸੀ? ਉਹ ਤਾਂ ਮਾਲ ਛੱਡਣ ਵੇਲੇ ਆਉਂਦਾ ਏ ਮਸਾਂ। ਚਾਚੀ ਨੇ ਆਖਿਆ, ਤੇਰੇ ਵੀਰ ਭੁੱਖੇ ਹੋਣਗੇ, ਲੈ ਜਾ। ਉਹਦਾ ਆਖਿਆ ਮੈਂ ਕਿਵੇਂ ਮੋੜਦੀ?" ਭਰਾ ਦੇ ਗੁੱਸੇ ਨੂੰ ਸਮਝ ਕੇ ਗੀਲੋ ਨੇ ਅੱਗੋਂ ਉਜ਼ਰ ਪੇਸ਼ ਕੀਤਾ, "ਚਾਚੀ ਤਾਂ ਸਵੇਰ ਦੇ ਨਾਂ ਵਾਲੀ ਏ। ਉਹਦਾ ਕੀਤਾ ਪੁੰਨ-ਦਾਨ ਈ ਘਰ ਦੀ ਗੁੱਡੀ ਚੜ੍ਹਾਈ ਜਾਂਦਾ ਏ।" ਕੱਥੂ ਨੇ ਸੱਚੇ ਦਿਲੋਂ ਬਸੰਤ ਕੌਰ ਦੀ ਤਾਰੀਫ਼ ਕੀਤੀ। "ਹੱਛਾ, ਭੱਜ ਚੱਲ ਤੂੰ ਘਰ ਨੂੰ, ਅਸੀਂ ਆਪੇ ਭਾਂਡੇ ਲਈ ਆਵਾਂਗੇ," ਡੁੱਡੇ ਨੇ ਹੁਕਮੀ ਲਹਿਜੇ ਵਿੱਚ ਕਿਹਾ। ਗੀਲੋ ਭਾਵੇਂ ਡੁੱਡੇ ਨਾਲੋਂ ਵੱਡੀ ਸੀ, ਪਰ ਮਰਦ ਹੋਣ ਦੀ ਹੈਸੀਅਤ ਵਿੱਚ ਡੁੱਡਾ ਵੱਡੀ ਭੈਣ ਉੱਤੇ ਹੁਕਮ ਚਲਾਉਣਾ ਆਪਣਾ ਜਮਾਂਦਰੂ ਹੱਕ ਸਮਝਦਾ ਸੀ। ਪਾਣੀ ਤੋਂ ਵਿਹਲੇ ਹੋ ਕੇ 2 ਵਜੇ ਕਾਮੇ ਘਰ ਪਰਤੇ। ਆਰਾਮ ਕਰਨਾ ਉਹਨਾਂ ਦੇ ਭਾਗਾਂ ਵਿੱਚ ਨਹੀਂ ਸੀ। ਪੱਠੇ ਵੱਢ ਕੇ ਲਿਆਉਣੇ ਜ਼ਰੂਰੀ ਸਨ। "ਵੇ ਮੁੰਡਿਓ, ਅੱਜ ਤਾਂ ਬੜਾ ਕਸ਼ਟ ਝੱਲਿਆ ਏ ਤੁਸਾਂ। ਨਲਕੇ ਤੋਂ ਮੂੰਹ ਹੱਥ ਧੋ ਲਵੋ ਤੇ ਲਓ ਘੁੱਟ-ਘੁੱਟ ਦੁੱਧ ਪੀ ਲਓ ਗਰਮ-ਗਰਮ," ਬਸੰਤ ਕੌਰ ਨੇ ਹਮਦਰਦੀ ਨਾਲ ਕਿਹਾ।
ਚਾਚੀ, ਸੱਚੀ ਪੁੱਛਦੀ ਏਂ ਤਾਂ ਤੇਰੇ ਸਹਾਰੇ ਕੀ ਆਂਹਦੇ ਨੇ, ਬੱਸ ਤੇਰੇ ਆਸਰੇ ਤੁਰੇ ਫਿਰਦੇ ਆਂ। ਸਾਡੀਆਂ ਆਂਦਰਾਂ ਤੋਂ ਪੁੱਛ। ਤੂੰ ਸਾਡੀ ਧਰਮ ਦੀ ਮਾਂ ਏਂ, ਧਰਮ ਦੀ। ਤੇਰਾ ਖਾ ਕੇ ਵੀ ਜਿਹੜਾ ਹਰਾਮ ਕਰੇ, ਉਹ ਪਿਓ ਦਾ ਨਹੀਂ। ਕੱਥੂ ਨੇ ਆਪਣੇ ਸ਼ਬਦਾਂ ਵਿੱਚ ਸ਼ਰਧਾ ਪ੍ਰਗਟ ਕੀਤੀ। ਜਿੰਨਾ ਉਹਨੇ ਮੂੰਹੋਂ ਕਿਹਾ ਸੀ, ਉਸ ਤੋਂ ਕਿਤੇ ਵਧੇਰੇ ਉਹਦੇ ਦਿਲ ਵਿੱਚ ਸੀ। ਕਾੜ੍ਹਨੀ ਦਾ ਕੜ੍ਹਿਆ ਦੁੱਧ ਪੀ ਕੇ ਉਹ ਪੱਠਿਆਂ ਨੂੰ ਤੁਰ ਗਏ। ਰਾਤ ਨੂੰ ਮਾਲ ਅੰਦਰ ਬੰਨ੍ਹ ਕੇ ਉਹ ਜਾਣ ਲੱਗੇ ਤਾਂ ਬਸੰਤ ਕੌਰ ਨੇ ਹੁਕਮ ਕੀਤਾ, ਅੱਜ ਰੋਟੀ ਇੱਥੇ ਬਹਿ ਕੇ ਖਾਣੀ ਪਵੇਗੀ। ਨਹੀਂ ਚਾਚੀ, ਘਰ ਜਾ ਕੇ ਰਮਾਨ ਨਾਲ ਖਾਵਾਂਗਾ, ਕੱਥੂ ਨੇ ਬਹਾਨੇ ਵਜੋਂ ਕਿਹਾ। ਉਸ ਵੇਲੇ ਉਸ ਦੀਆਂ ਅੱਖਾਂ ਸਾਹਮਣੇ ਘਰ ਵਾਲੀ ਤੇ ਦੋ ਇਆਣੇ ਫਿਰ ਰਹੇ ਸਨ, ਜੋ ਉਹਦੀ ਰੋਟੀ ਦੀ ਉਡੀਕ ਵਿੱਚ ਬੈਠੇ ਸਨ। ਮੈਂ ਸਭ ਕੁਝ ਜਾਣਦੀ ਆਂ, ਤੂੰ ਢਿੱਡ ਭਰ ਕੇ ਖਾ, ਘਰ ਵਾਲਿਆਂ ਵਾਸਤੇ ਵੀ ਮਿਲ ਜਾਵੇਗੀ। ਬਸੰਤ ਕੌਰ ਨੇ ਚਾਰ-ਚਾਰ ਰੋਟੀਆਂ ਤੇ ਪਾ-ਪਾ ਗੁੜ ਦੋਹਾਂ ਦੀਆਂ ਥਾਲੀਆਂ ਵਿੱਚ ਧਰ ਦਿੱਤਾ। ਕੌਲਿਆਂ ਵਿੱਚ ਉਹਨੇ ਸਬਜ਼ੀ ਪਾ ਦਿੱਤੀ, ਨਾਲ ਹੀ ਹੁਕਮ ਕੀਤਾ, ਇਹ ਸਾਰੀਆਂ ਖਾਣੀਆਂ ਪੈਣਗੀਆਂ, ਜਿਹਨੇ ਨਾ ਖਾਧੀਆਂ ਕੰਨ ਪੁੱਟਾਂਗੀ। ਸੁਣ ਲੈ ਡੁੱਡੇ ਦਿਆ ਪੁੱਤਰਾ, ਅੱਗੇ ਤੇਰਾ ਮੂੰਹ ਟੀਨ ਦੇ ਪਨਾਲੇ ਵਰਗਾ ਏ, ਉੱਤੋਂ ਚਾਚੀ ਕੰਨ ਦੋ ਦੇ ਚਾਰ ਬਣਾ ਦੇਵੇਗੀ। ਕੱਥੂ ਨੇ ਸਾਰੀ ਗੱਲ ਆਪ ਤੋਂ ਛੋਟੇ ਵੱਲ ਟਾਲ ਦਿੱਤੀ। ਆਪਾਂ ਤਾਂ ਕੁਸਕਣ ਨਹੀਂ ਦਿੰਦੇ, ਤੂੰ ਆਪਣੀ ਸੋਚ ਲੈ, ਡੁੱਡੇ ਨੇ ਪੂਰੇ ਹੌਸਲੇ ਨਾਲ ਕਿਹਾ। ਦਿਨ ਭਰ ਦੇ ਥੱਕਿਆਂ ਕਾਮਿਆਂ ਨੂੰ ਬਸੰਤ ਕੌਰ ਨੇ ਸਾਹਮਣੇ ਬਹਾ ਕੇ ਰੋਟੀ ਖੁਆਈ। ਇਸ ਤਰ੍ਹਾਂ ਉਹ ਮਨ ਵਿੱਚ ਬੜੀ ਤਸੱਲੀ ਮਹਿਸੂਸ ਕਰ ਰਹੀ ਸੀ। ਤੁਰਨ ਲੱਗਿਆਂ ਕੱਥੂ ਦੀ ਥਾਲੀ ਵਿੱਚ ਉਹਨੇ ਤਿੰਨ ਰੋਟੀਆਂ ਹੋਰ ਧਰ ਦਿੱਤੀਆਂ ਤੇ ਕੌਲ ਵਿੱਚ ਸਬਜ਼ੀ ਪਾ ਦਿੱਤੀ। ਚਾਚੀ, ਤੈਨੂੰ ਚਾਚੀ ਆਖਿਆ ਕਰੀਏ ਕਿ ਮਾਂ ਆਖਿਆ ਕਰੀਏ? ਕੱਥੂ ਦੀ ਇਸ ਪੁੱਛ ਵਿੱਚ ਅਥਾਹ ਸ਼ਰਧਾ ਲੁਕੀ ਹੋਈ ਸੀ। ਤੇ ਚਾਚੀ, ਮੈਨੂੰ ਕੁਝ ਵੀ ਨਾ? ਉਹ ਵਧੇਰੇ ਕਹੀ ਮਾਰਦਾ ਰਿਹਾ ਏ, ਡੁੱਡੇ ਨੇ ਠੱਠੇ ਨਾਲ ਕਿਹਾ। ਤੂੰ ਕਿਹਦੇ ਵਾਸਤੇ ਲਿਜਾਣੀ ਏ ਵੇ, ਗਿੱਲੋ ਤਾਂ ਖਾ ਗਈ ਏ। ਜਾਓ ਵਧੋ ਫੁੱਲੋ, ਬਸੰਤ ਕੌਰ ਨੇ ਅਸੀਸ ਵਜੋਂ ਕਿਹਾ। ਇਹ ਸੀ ਵਾਹੀਵਾਨ ਕਾਮੇ ਦੀ ਇੱਕ ਸ਼ਿਫਟ, ਸਿਰਫ਼ 36 ਘੰਟਿਆਂ ਦੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।